ਉਹ ਕਿੱਥੇ ਏਜੰਟ ਦੇ ਉੱਪਰ ਪ੍ਰੈਸ਼ਰ ਬਣਾ ਕੇ ਏਜੰਟ ਦੇ ਉੱਪਰ ਪਾਚਾ ਦਾਦ ਕਰਵਾਈਦਾ ਉਹਦੀ ਉਹਨੂੰ ਗ੍ਰਿਫਤਾਰ ਕਰਨ ਗਈਦਾ ਉਹਦੇ ਘਰ ਦੀ ਤਲਾਸ਼ੀ ਹੋਣੀ ਚਾਹੀਦੀ ਆ ਕਿੱਥੇ ਉਹ ਹੁਣ ਇਸ ਗਰੀਬ ਪਰਿਵਾਰ ਦੇ ਉੱਪਰ ਇਸ 25 ਦੇ ਪਰਿਵਾਰ ਦੇ ਉੱਪਰ ਪ੍ਰੈਸ਼ਰ ਬਣਾ ਰਹੀ ਆ ਦਰਸ਼ੰਕਰ ਪੁਲਿਸ ਕੇ ਤੋਂ ਤੁਹਾਡੀ ਬੇਟੀ ਵਾਪਸ ਆ ਗਈ ਆ ਉਹ ਤੁਸੀਂ ਰਾਜ਼ੀਨਾਮਾ ਕਰੋ ਪਰ ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਆ ਕਿ ਜੇ ਅੱਜ ਤੱਕ ਇਸ ਬੇਟੀ ਦੇ ਜਦੋਂ ਤੱਕ 3 ਮਹੀਨੇ ਉੱਥੇ ਲੈ ਕੇ ਆਈ ਆ ਜਮ ਮਹੀਨਾ ਨੂੰ ਇੱਥੇ ਆਉਣ ਤੱਕ ਲੱਗ ਗਿਆ 4 ਮਹੀਨਿਆਂ ਦਾ ਸਮਾਂ ਲੱਗ ਗਿਆ ਉਸ ਸਮੇਂ ਦੌਰਾਨ 1 ਮਹੀਨੇ ਦੇ ਸਮੇਂ ਦੌਰਾਨ ਕੋਈ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ ਹੁੰਦਾ ਲਾ ਕੇ ਅੰਦਰ ਇਹ ਰੱਖਿਆ ਬਾਹਰ ਵੀ ਨਿਕਲ ਨਦੇ ਰੋਟੀ ਪਾਣੀ ਵੀ ਦੇਂਦੇ ਸੀ ਪਾਣੀ ਇਹੋ ਜੰਦੇ ਸੀ ਬਹੁਤ ਲੜਕੀਆਂ ਆਪ ਤੇ ਕਈ ਘਰਾਂ ਚੋਂ ਪੁੱਛੀਆਂ ਆ ਕਈ ਦਫ਼ਤਰਾਂ ਚੋਂ ਆਉਂਦੀਆਂ ਹੁੰਆਂ ਬਹੁਤ ਲੜਕੀਆਂ ਇਹ ਸਭ ਪ੍ਰਸ਼ਾਸਨ ਦੀ ਪੁਲਿਸ ਦੀ ਮਿਲੀ ਪੁਗਤ ਨੌਥਾ ਸਿਸਟਮ ਚੱਲ ਰਿਹਾ ਮੈਂ ਫੇਰ ਦੁਬਾਰਾ ਉਹੀ ਕਾਲ ਰਿਪੀਟ ਕਰਦਾ ਕਿ ਜੇ ਇਸ ਕੰਦੇ ਨੂੰ ਜਿਹੜਾ ਹੈਗਾ ਗੁਰਤੰਦਾਇ ਚੱਲ ਰਿਹਾ ਜਿਸ ਦੀ ਜੜਾਂ ਤੱਕ ਪਹੁੰਚੀ ਤੇ ਬਹੁਤ ਸਾਰੇ ਵਾਈਟ ਕਾਲਰ ਵੀ ਨੇ ਹੈਗੇ ਸਫੇਦ ਪੋਸ਼ਾ ਜੀ ਉਹ ਲੰਗੇ ਹੋ ਕਾਲਰ ਦੇ ਕੰਮ ਤੇ ਨਹੀਂ ਠਹਿਰਦੇ ਉਹ ਘਰ ਵੀ ਕੰਮ ਤੇ ਜਾਂਦੇ ਹਨ ਘਰ ਦੇ ਕੰਮ ਤੇ ਨਹੀਂ ਗਏ 5 ਘੰਟੇ ਲੱਗੇ ਉਹ ਬਕਸਾ ਜੀ ਤੇ ਮੈਂ ਇੱਥੇ ਨਹੀਂ ਰਹਿਣਾ ਤਾਂ ਮੈਂ ਕਾਲਰ ਦੇ ਕੰਮ ਤੇ ਜਾਣਾ ਪਾਲਰ ਦੇ ਕੰਮ ਤੇ ਜੋ ਤਾਂ ਮੈਨੂੰ ਬਾਕਸ ਜਿਹੜੇ ਲੈ ਕੇ ਗਏ ਸੀ ਮੈਨੂੰ ਛੱਡ ਕੇ ਗਏ। ਇੱਥੋਂ ਪਾਲਰ ਦਾ ਕੰਮ ਕਰਕੇ ਲੱਗੇ। ਮਾਸਟਰ ਦੇ ਵਿੱਚ ਲੈ ਕੇ ਗਏ ਤੇ ਉਹ ਮਾਂ ਚ ਲੈ ਗਏ ਉੱਥੋਂ। ਹਾਂਜੀ। ਉੱਥੇ ਕੀ ਚੱਲਦਾ? ਉੱਥੇ ਉਹਨੇ ਪਹਿਲਾਂ ਤਾਂ ਉਹਨੇ ਰੋਟੀ ਪਾਣੀ ਸਹੀ ਦਿੱਤਾ 10 ਦਿਨ। ਫੇਰ ਉਸ ਤੋਂ ਬਾਅਦ ਉਹਨੇ ਕੰਮ ਤੇ ਭੇਜਿਆ। ਪਾਲਰ ਦੇ ਕੰਮ ਤੇ ਨਹੀਂ ਭੇਜਦੇ ਉਹ ਘਰ ਦੇ ਕੰਮ ਚ ਭੇਜਿਆ ਤੇ ਮੈਂ ਘਰ ਦੇ ਕੰਮ ਚ ਨਹੀਂ ਗਈ। ਗਈ 5 ਘੰਟੇ ਲੱਗ ਗਈ ਫੇ ਬਾਬਸ ਆ ਗਈ ਵੀ ਮੈਂ ਇੱਥੇ ਨਹੀਂ ਰਹਿਣਾ ਪਰ ਮੈਂ ਪਾਰਲਰ ਦੇ ਕੰਮ ਤੇ ਜਾਣਾ ਪਾਰਲਰ ਦੇ ਕੰਮ ਤੇ ਤੇ ਜੋ ਤੇ ਮੈਨੂੰ ਉਹ ਨਹੀਂ ਵਾਪਸ ਜਿਹੜੇ ਲੈ ਕੇ ਗਏ ਸੀ ਮੈਨੂੰ ਛੱਡ ਕੇ ਗਏ ਤੇ ਉੱਥੇ ਮੈਨੂੰ ਨੱਟ ਵੀ ਨਹੀਂ ਸੀ ਦਿੰਦੇ ਜੇ ਨਜ਼ਰ ਮੇਨ ਉੱਥੇ ਰਹੀ ਨਾ ਕੋਈ ਸੁਣੀ ਖਾਣ ਉਹ ਦਿੱਤਾ ਤੇ ਜਦੋਂ ਮੈਂ ਵਾਪਸ ਇੱਧਰ ਆਈ ਤੇ ਮੈਡਮ ਨੇ ਮੈਨੂੰ ਮਾਰਿਆ ਤੇ ਘੁੱਟਿਆ ਵੀ ਕਹਿੰਦੇ ਤੂੰ ਵਾਪਸ ਕਿਉਂ ਆਈ ਤੇ ਉਹ ਇੱਕ ਤਰ੍ਹਾਂ ਵੇਚਦੇ ਆ ਕੰਮ ਲੈ ਭੇਜਦੇ ਆ ਤੇ ਪਾਰਲਰ ਦੇ ਕੰਮ ਤੇ ਨਹੀਂ ਭੇਜਦੇ ਉਹ। ਪੱਤੀ ਤੁਹਾਡੇ ਨਾਲ ਕੁੱਟ ਮਾਰ ਹੋਈ ਸੀ। ਹਾਂਜੀ ਕੁੱਟ ਮਾਰ ਹੋਈ। ਉਹਨਾਂ ਜੇ ਤੁਸੀਂ ਉੱਥੇ ਗੁਜ਼ਾਰਿਆ। ਜਦੋਂ ਤੁਸੀਂ ਕਿਹਾ ਕਿ ਪਾਰਲਰ ਦਾ ਕੰਮ ਮੈਂ ਨਹੀਂ ਕਰਨਾ। ਹਾਂਜੀ ਉਸ ਤੋਂ ਬਾਅਦ ਕੀ ਹੋਇਆ? ਫੇ ਉਸ ਤੋਂ ਬਾਅਦ ਉਹ ਨਹੀਂ ਮੈਨੂੰ ਰੋਟੀ ਪਾਣੀ ਦੇਣਾ ਬੰਦ ਕਰ ਦਿੱਤਾ। ਹੂੰ ਤੇ ਅੰਦਰ ਹੀ ਬਸ ਅੰਦਰ ਹੀ ਹੁੰਦਲਾ ਕੇ ਅੰਦਰ ਹੀ ਰੱਖਿਆ ਬਾਹਰ ਨਹੀਂ ਨਿਕਲਣ ਦੇ ਤੇ ਰੋਟੀ ਪਾਣੀ ਵੀ ਨਹੀਂ ਦਿੰਦੇ ਸੀ ਪਾਣੀ ਵੀ ਨਹੀਂ ਦਿੰਦੇ ਸੀ। ਤੂੰ ਦਸ ਵੀਜ਼ੇ ਤੇ ਭੇਜਿਆ ਸੀ ਉਹਨੂੰ ਜਾਣਕਾਰੀ ਨਹੀਂ ਸੀ ਕਿ ਤੁਸੀਂ ਕੰਮ ਕਰਨ ਜਾ ਰਹੇ ਹੋ ਤੇ ਟੂਰਿਸਟ ਵੀਜ਼ੇ ਤੇ ਜਾ ਰਹੇ ਹੋ ਨਹੀਂ ਜਾਣਕਾਰੀ ਨਹੀਂ ਕੋਈ ਪਹਿਲ ਨਕਦੀ ਤੁਹਾਡੇ ਕੋ ਕੋਈ ਪੈਸੇ ਦਿੱਤੇ ਰਕਮ ਕਿੰਨੀ ਬਜੀ ਹਾਂਜੀ ਪੈਸੇ ਦਿੱਤੇ ਹੋ ਸੀ ਕਿੰਨੇ ਪੈਸੇ ਦੇ ਕੇ ਗਏ ਸੀ ਕਿਹਦੇ ਥਰੂ ਗਏ ਸੀ ਗੁਰਦੀਪ ਸਿੰਘ ਦੇ ਥਰੂ ਗਏ ਸੀ 50000 ਰੁਪਏ ਦਿੱਤਾ ਸੀ ਹੁਣ ਤਾਂ ਰਹਿਣਾ ਵਾਲਾ ਗੁਰਦੀਪ ਹੁਸਰਪੁਰ ਹਾਂਜੀ ਖੁਸਰਪੁਰ ਤੋਂ ਰਹਿਣਾ ਹੈ ਸੰਪਰਕ ਚ ਪਹਿਲਾਂ ਸੀ ਕਿ ਕਿਸੇ ਕਿਰਾਇਆ ਤੁਹਾਡੇ ਨਾਲ ਗੱਲਬਾਤ ਹੋਣੀ ਨਹੀਂ ਕੁੜੀ ਸੀ ਮੇਰੀ ਫਰੈਂਡ ਜਿਹੜੀ ਉਧਰ ਬਾਹਰ ਆ ਮਾਸਕਟ ਚ ਉਹਨੇ ਮੈਨੂੰ ਦੱਸਿਆ ਸੀ ਉਹ ਕਹਿੰਦੀ ਸੀ ਤੇ ਕੋਲ ਜਾ ਕੇ ਉਹ ਉਨੀ ਤੇ ਜਿਆ ਸੀ ਮੈਨੂੰ ਨਹੀਂ ਤੁਹਾਨੂੰ ਲੱਗਦਾ ਕਿ ਤੁਹਾਡੀ ਦੋਸਤ ਵੀ ਇਰਾਦੀ ਹੋ ਗਈ ਸਾਈ ਜਿਹੜੇ ਗਾ ਹਾਂਜੀ ਉਨੀ ਤੇ ਜਿਆ ਸੀ ਕੋਈ ਉਹ ਲੜਕੀਆਂ ਸਸੀਆਂ ਹੀ ਉੱਥੇ ਹਾਂਜੀ ਹੋਰ ਵੀ ਉੱਥੇ ਕੀ ਹਾਲਾਤ ਕੀ ਨੇ ਉੱਥੇ ਉਹ ਉੱਥੇ ਦੇ ਹਾਲਾਤ ਬਹੁਤ ਮਾੜੇ ਆ ਹਾਂਜੀ ਇੰਨੀਆਂ ਕੁ ਲੜਕੀਆਂ ਹੋਰ ਹੋਣਗੀਆਂ ਤੁਹਾਡੇ ਨੂੰ ਉੱਥੇ ਤੁਸੀਂ ਐਂ ਜੀ ਬਹੁਤ ਲੜਕੀਆਂ ਉੱਥੇ ਕਈ ਘਰਾਂ ਚ ਫਸੀਆਂ ਹੋਇਆਂ ਕਈ ਦਫ਼ਤਰਾਂ ਚ ਫਸੀਆਂ ਹੋਈਆਂ ਬਹੁਤ ਲੜਕੀਆਂ ਉੱਥੇ ਇਹਨਾਂ ਗੱਲਬਾਤ ਵੀ ਤੇ ਨਹੀਂ ਦੋ ਸੀਗੀਆਂ ਇੱਕ ਨਾਲ ਸੀ ਮੇਰੇ ਹਾਂਜੀ ਦੇਖੋ ਉੱਥੇ ਕੁੜੀ ਸੀਗੇ ਇੱਕ ਪੰਜਾਬੀ ਜਿਹੜੀ ਉੱਥੇ ਇਹਨਾਂ ਦੇ ਨਾਲ ਰਹਿੰਦੀ ਸੀਗੀ ਉਹ ਕੁੜੀਆਂ ਨੂੰ ਰੱਖਦੀ ਸੀਗੀ ਆਪਣੇ ਨਾਲ ਤੇ ਉਹ ਉਹ ਵੀ ਇਹ ਕਰਦੀ ਸੀਗੀ ਉਹ ਨਹੀਂ ਸੀ ਖਾਣ ਪੀਣ ਵੀ ਨਹੀਂ ਜਿੰਦੀ ਸੀਗੀ ਉਹਨੂੰ ਮਨਾ ਕਰ ਦਿੰਦੇ ਸੀਗੇ ਬੇਨਈ ਨੂੰ ਜਨਾ ਕੁਝ ਵੀ ਤੇ ਉਹ ਦਿੰਦੀ ਨਹੀਂ ਸੀ ਤੇ ਸਾਨੂੰ ਅੰਦਰ ਹੀ ਕਮਰੇ 'ਚ ਹੀ ਰੱਖਦੀ ਸੀ ਤੇ ਮਾਰਦੇ ਕੁੱਟਦੇ ਸੀਗੇ ਇਹ ਪੰਜਾਬ ਕਿਸਾਨ ਯੂਨੀਅਨ ਭਾਗੀ ਦੇ ਸੰਪਰਕ 'ਚ ਹੀ ਤਾਂ ਆਏ ਤੁਸੀਂ ਮੇਰੇ ਉੱਥੇ ਜਿੱਦਾਂ ਅੰਕਲ ਹੁਣੀ ਸੀ ਉਹਨਾਂ ਨੇ ਸੰਬੰਧ ਕੀਤਾ ਸੀ ਮਾਨਾ ਨਾਲ ਤੇ ਉਹਨਾਂ ਨੇ ਦੱਸਿਆ ਹਾਂਜੀ ਉਹਨਾਂ ਦੇ ਨਾਲ ਆਏ ਹੁਣ ਘਰ ਵਾਪਸ ਪਰਤਿਓਂ ਕੇ ਮਹਿਸੂਸ ਕਰਦੇ ਹੋ ਉਹ ਹੁਣ ਇੱਥੇ ਬੈਟਰ ਹਾਂਜੀ ਅਜ ਵੀ ਬਹੁਤ ਸਾਰੇ ਨੌਜਵਾਨ ਚਾਹੁੰਦੇ ਨੇ ਉੱਥੇ ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਨੇ ਕਿਵੇਂ ਜਾਣ ਕੀ ਸੰਸਥਾਨ ਕਿ ਉੱਥੇ ਨਾ ਹੀ ਜਾਣ ਉੱਥੇ ਕੰਮ ਵੀ ਨਹੀਂ ਆ ਕੁਝ ਵੀ ਨਹੀਂ ਉੱਥੇ ਬਸ ਉੱਥੇ ਨਾ ਜਾਣ ਸਹੀ ਗੱਲ ਹੈ ਹਾਂਜੀ ਉੱਥੇ ਵੇਚ ਦਿੱਤਾ ਜਾਂਦਾ ਹੈ ਹਾਂਜੀ ਉੱਥੇ ਵੇਚ ਦਿੱਤਾ ਜਾਂਦਾ ਹੈ ਕੰਮ ਨਹੀਂ ਕੋਈ ਸਹੀ ਮਿਲਦਾ ਉੱਥੇ ਜਦੋਂ ਵਾਪਸ ਆਉਣ ਲੱਗੇ ਕੋਈ ਪੈਸਾ ਨਹੀਂ ਮੰਗਦੀ ਕੀਤੀ ਸੀ ਕਿਹਾ ਦੇਖੋ ਉਥੋਂ ਹਾਂਜੀ 3 ਲੱਖ ਰੁਪਇਆ ਮੰਗਿਆ ਗਿਆ ਕਾਦਾ ਵਾਪਸ ਵੇਚ ਜਾਂਦਾ ਕੀ ਕੀਤਾ ਉਹਨਾਂ ਨੇ ਜੇ ਤੁਹਾਨੂੰ ਆ ਖਰੀਦਿਆ ਹਾਂਜੀ ਸਰਕਾਰ ਤੋਂ ਅਪੀਲ ਕਰਨੀ ਚਾਹੁੰਦੇ ਉਹ ਉਸ ਏਜੰਟ ਦੇ ਖਿਲਾਫ ਜਿਨ੍ਹਾਂ ਨੇ ਜਾਲ ਸਾਜ਼ੀ ਕਰਕੇ ਤੁਹਾਨੂੰ ਇਹਨੇ ਸੰਕਟ ਵਿੱਚ ਸਹਾਇਤਾ ਹਾਂਜੀ ਹਾਂਜੀ ਚਾਹਨਾ ਚਾਹੁੰਦੇ ਕਿ ਉਹਨੂੰ ਸਜ਼ਾ ਦੇਵੋ ਬਹੁਤ ਦੀ ਸਜ਼ਾ ਦੇਵੋ ਕਿ ਹੋਰ ਕੋਈ ਨਾ ਜਾਵੇ ਉੱਧਰ ਕੋਈ ਕੋਈ ਵੀ ਨਾ ਜਾਵੇ ਉੱਧਰ ਜਦੋਂ ਜੀ ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਸਾਡੇ ਨਾਲ ਪੰਜਾਬ ਕਿਸਾਨ ਯੂਨੀਅਨ ਬਾਗੀ ਨਾਲ ਸੰਪਰਕ ਕੀਤਾ ਗਿਆ ਉਸ ਤੋਂ ਬਾਅਦ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਫਤਾਰ ਸਿੰਘ ਜੀ ਸ਼ੇਖੋ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਉਹਨਾਂ ਦੇ ਨਾਲ ਅਸੀਂ ਲਗਭਗ 4 ਤੋਂ 5 ਪੇਚਾਂ ਦੀ ਇੱਕ ਕੰਪਲੇਂਟ ਬਣਾ ਕੇ ਇਸ ਬੱਚੀ ਦੇ ਦੇ ਫਾਦਰ ਮਦਰਾਂ ਉਹਨਾਂ ਵੱਲੋਂ ਕੰਪਲੇਟ ਜਿਹੜੀ ਹੈਗੀ ਐਸਐਸਪੀ ਹੁਸ਼ਿਆਰਪੁਰ ਦਿੱਤੀ ਗਈ ਤੇ ਜਦੋਂ ਐਸਐਸਪੀ ਹੁਸ਼ਿਆਰਪੁਰ ਵੱਲੋਂ ਥਾਣਾ ਗੜਸ਼ੰਕਰ ਦੇ ਵਿੱਚ ਜਿਹੜੀ ਉਹਨੂੰ ਮਾਰਕ ਕੀਤੀ ਗਈ ਤੇ ਜਦੋਂ ਪੁਲਿਸ ਤੇ ਪ੍ਰੈਸ਼ਰ ਬਣਾਇਆ ਜਦੋਂ ਜਥੇਬੰਦੀ ਨੇ ਪੁਲਿਸ ਤੇ ਪ੍ਰੈਸ਼ਰ ਬਣਾਇਆ ਪ੍ਰਸ਼ਾਸਨ ਤੇ ਪ੍ਰਸ਼ਾਸਨ ਤੇ ਆਪਣਾ ਪ੍ਰੈਸ਼ਰ ਬਣਾਇਆ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਜਦੋਂ ਗੁਰਦੀਪ ਸਿੰਘ ਨਾਮ ਦਾ ਜਿਹੜਾ 에ਜੰਟ ਐ ਖਸਰੂਪੁਰ ਦਾ ਉਹਦੇ ਉੱਪਰ ਪ੍ਰੈਸ਼ਰ ਬਣਾਇਆ ਗਿਆ ਉਸ ਤੋਂ ਬਾਅਦ ਉਹਨੇ ਆਪਣੇ ਪਹਿਲਾ 3 ਲੱਖ ਦੀ ਦੀਮਾਂਡ ਕੀਤੀ ਉਸ ਤੋਂ ਬਾਅਦ 1.5 ਲੱਖ ਦੀ ਦੀਮਾਂਡ ਕੀਤੀ 1.5 ਲੱਖ ਦੀ ਦੀਮਾਂਡ ਤੋਂ ਬਾਅਦ ਕਿਤਨਾ ਕਿ ਜਿਹੜਾ ਪ੍ਰੈਸ਼ਰ ਜਿਹੜਾ ਪੁਲਿਸ ਨੇ ਇਸ ਕੰਝਾ ਕਸਿਆ ਉਹਦੇ ਉੱਪਰ ਤੇ ਉਸ ਵੱਲੋਂ ਫਿਰ ਬਾਇਰ ਇਸ ਕੁੜੀਆ ਨੂੰ ਸਾਰੇ ਰੀਅਲ ਡਾਕੂਮੈਂਟ ਇਹਦੇ ਕੋ ਖੋਏ ਗਏ ਸੀਗੇ ਪਾਸਪੋਰਟ ਜਾਂਦੇ ਜਿੰਨੇ ਵੀ ਕੋ ਕਾ ਕਾਗਜ਼ ਪੱਤਰ ਸੀਗੇ ਉਹਨਾਂ ਨੂੰ ਦੁਬਾਰਾ ਇਸ ਆਪਣੀ ਬੱਚੀ ਨੂੰ ਦੇ ਕੇ ਇਹਨਾਂ ਨੂੰ ਬਾਇਰ ਪੰਜਾਬ ਭੇਜਿਆ ਗਿਆ ਪਰ ਹੁਣ ਕੀ ਹੋ ਰਿਹਾ ਮੌਕੇ ਦੇ ਹੋਏ ਤੇ ਅਸੀਂ ਜਦੋਂ ਮੰਗ ਕਰ ਰਹੇ ਆ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਜਾਂ ਸਾਡੇ ਜਿਹੜੇ ਪ੍ਰਧਾਨ ਨੇ ਅਵਤਾਰ ਸਿੰਘ ਜੀ ਸ਼ੇਖੋ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਗਾਂ ਇਸ ਤਰ੍ਹਾਂ ਦਾ ਕੁਝ ਨਾ ਹੋ ਸਕੇ ਤੇ ਉਹਦੇ ਵਿੱਚ ਕਿ ਗੜ੍ਹ ਸੰਕਰ ਪੁਲਿਸ ਹੁਣ ਕਿੱਥੇ ਏਜੰਟ ਦੇ ਉੱਪਰ ਪ੍ਰੈਸ਼ਰ ਬਣਾ ਕੇ ਏਜੰਟ ਦੇ ਉੱਪਰ ਪਰਚਾ ਦਾਇਰ ਕਰਨਾ ਚਾਹੀਦਾ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਉਹਦੇ ਘਰ ਦੀ ਤਲਾਸ਼ੀ ਹੋਣੀ ਚਾਹੀਦੀ ਆ ਕਿੱਥੇ ਉਹ ਹੁਣ ਇਸ ਗਰੀਬ ਪਰਿਵਾਰ ਦੇ ਉੱਪਰ ਇਸ 25 ਦੇ ਪਰਿਵਾਰ ਦੇ ਉੱਪਰ ਪ੍ਰੈਸ਼ਰ ਬਣਾ ਰਹੀ ਆ ਗੜਸ਼ੰਕਰ ਪੁਲਿਸ ਕੇ ਹੁਣ ਤੁਹਾਡੀ ਬੇਟੀ ਵਾਪਸ ਆ ਗਈ ਆ ਹੁਣ ਤੁਸੀਂ ਰਾਜੀਨਾਮਾ ਕਰੋ ਪਰ ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਆ ਕਿ ਜੇ ਅੱਜ ਤੱਕ ਇਸ ਬੇਟੀ ਦੇ ਜਿਹੜਾ ਤਿੰਨ ਮਹੀਨੇ ਉੱਥੇ ਰਹਿ ਕੇ ਆਈ ਆ ਜਾਂ ਮਹੀਨਾ ਨੂੰ ਇੱਥੇ ਆਉਣ ਤੱਕ ਲੱਗ ਗਿਆ 4 ਮਹੀਨੇ ਦਾ ਸਮਾਂ ਲੰਘ ਗਿਆ ਉਸ ਸਮੇਂ ਦੌਰਾਨ 1 ਮਹੀਨੇ ਦੇ ਸਮੇਂ ਦੌਰਾਨ ਕੋਈ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ ਕਿਤੇ ਨਾ ਕਿਤੇ ਇਹ ਸਪਸ਼ਟ ਹੁੰਦਾ ਹੈ ਅਸੀਂ ਇਸ ਚੀਜ਼ ਨੂੰ ਮੰਨਦੇ ਆ ਸਾਨੂੰ ਕਹਿੰਨ ਚ ਕੋਈ ਗੁਰੇਜ਼ ਨਹੀਂ ਹੈਗਾ ਕਿ ਇਹ ਸਭ ਪ੍ਰਸ਼ਾਸਨ ਦੀ ਪੁਲਿਸ ਦੀ ਮਿਲੀਭੁਗਤ ਨਾਲ ਸਾਰਾ ਸਿਸਟਮ ਚੱਲ ਰਿਹਾ ਮੈਂ ਫਿਰ ਦੁਬਾਰਾ ਉਹੀ ਗੱਲ ਰਿਪੀਟ ਕਰਦਾ ਕਿ ਜੇ ਇਸ ਇਹ ਤੰਦੇ ਨੂੰ ਜਿਹੜਾ ਹੈਗਾ ਗੁਰਖ ਤੰਦਾ ਇਹ ਚੱਲ ਰਿਹਾ ਜੀ ਇਸ ਦੀ ਜੜਾ ਤੱਕ ਪਹੁੰਚੀ ਤੇ ਬਹੁਤ ਸਾਰੇ ਵਾਈਟ ਕਾਲਰ ਜਿਹੜੇ ਹੈਗੇ ਸਫੇਦ ਪੋਸ਼ਾ ਜੀ ਉਹ ਨੰਗੇ ਹੋਣਗੇ 50000 ਰੁਪਏ ਲਿਆ ਸੀ 50000 ਰੁਪਏ ਲਿਆ ਗਿਆ ਸੀਗਾ ਜੀ ਹਾਂ ਜੀ ਤੇ ਉਸ ਤੋਂ ਬਾਅਦ ਜਦੋਂ ਵਾਪਸ ਆਉਣ ਤੇ 3 ਲੱਖ ਮੰਗਿਆ ਗਿਆ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਜਦੋਂ ਪੰਜਾਬ ਕਿਸਾਨ ਯੂਨੀਅਨ ਭਾਗੀ ਦੇ ਨਾਲ ਇਹਨਾਂ ਦੇ ਰਿਸ਼ਤੇਦਾਰਾਂ ਦੇ ਥਰੂ ਪਰਿਵਾਰ ਵੱਲੋਂ ਸਾਡੇ ਨਾਲ ਸੰਪਰਕ ਕੀਤਾ ਗਿਆ ਉਸ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਸਰਦਾਰ ਅਵਤਾਰ ਸਿੰਘ ਜੀ ਸ਼ੇਖੋ ਹਸ਼ਾਰਪੁਰ ਤੋਂ ਉਨਾਂ ਨਾਲ ਕੰਟੈਕਟ ਕੀਤਾ ਗਿਆ ਤੇ ਉਹਨਾਂ ਵੱਲੋਂ ਫਿਰ ਇਹਨਾਂ ਦੇ ਪਰਿਵਾਰ ਨੂੰ ਮਲਵਾਇਆ ਗਿਆ ਮਲਵਾਉਣ ਤੋਂ ਬਾਅਦ ਫਿਰ ਅਸੀਂ ਐਸਐਸਪੀ ਜਿਹੜੇ ਹੈਗੇ ਆ ਹੁਸ਼ਿਆਰਪੁਰ ਨੂੰ ਲਿਖਤੀ ਤੌਰ ਤੇ ਕੰਪਲੇਂਟ ਦਿੱਤੀ ਇਹਨਾਂ ਨੂੰ ਠਾਣਾ ਪੈਂਦਾ ਹੈ ਗੜਸ਼ੰਕਰ ਉੱਥੇ ਵੀ ਕੰਪਲੇਂਟ ਦਿੱਤੀ ਗਈ ਤੇ ਚਲੋ ਸਾਰੇ ਸਾਰੇ ਜਥੇਬੰਦੀਆਂ ਦੇ ਜਿਹੜੇ ਸੀਗਾ ਸਹਿਯੋਗ ਦੇ ਨਾਲ ਇਸ ਬੇਟੀ ਨੂੰ ਇੱਥੇ ਲਿਆਂਦਾ ਗਿਆ ਪਰ ਕਿੰਨਾ ਕਿਤੇ ਇਹ ਨੈਕਸਸ ਚੱਲ ਰਿਹਾ ਹੈ ਖਾਸ ਕਰ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਅਸੀਂ ਪਹਿਲਾਂ ਵੀ ਗੱਲ ਕੀਤੀ ਆ ਨੈਕਸਸ ਆ ਨੈਕਸਸ ਦਾ ਕਾਰਨ ਕੀ ਹੈ ਕਿ ਜਿਹੜਾ ਇੱਕ ਗੁਰਦੀਪ ਸਿੰਘ ਨਾਂ ਦਾ 에ਜੰਟ ਹੈ ਖਸਰੋਪੁਰ ਦਾ ਪਲੱਸ ਉਹਦੀ ਮਦਰ ਤੇ ਨਾਲ ਉਹਦੀ ਸਿਸਟਰ ਇੱਕ ਕੁੜੀ ਸ਼ਾਹਕੋਟ ਦੀ ਹੈ ਜਿਹੜੀ ਮਾਸਕਰ ਦੇ ਵਿੱਚ ਇਹ ਭੋਲੇ ਭਾਲੇ ਜਿਹੜੀਆਂ ਕੁੜੀਆਂ ਨੇ ਗਰੀਬ ਕਰਾਂ ਦੀਆਂ ਕੁੜੀਆਂ ਨੇ ਉਹਨਾਂ ਨੂੰ ਫਸਾਇਆ ਜਾਂਦਾ ਹੈ ਫਸਾ ਕੇ ਜਾ ਕੇ ਕਿਉਂਕਿ ਜਿਹੜਾ ਗਰੀਬ ਕਰਨ ਦਾ ਬੱਚਾ ਹੈ ਉਹਨੂੰ ਸੁਪਨੇ ਦਿਖਾਈ ਜਾਂਦੇ ਨੇ ਕਿ ਤੈਨੂੰ 70-80 ਹਜ਼ਾਰ ਰੁਪਈਆ ਲੱਖ ਰੁਪਈਆ ਸੈਲਰੀ ਦਿੱਤੀ ਜਾਊਗੀ ਜਾਂ ਤੂੰ ਪਾਰਲਰ ਦੇ ਕੰਮ 'ਚ ਜਾ ਕੋਈ ਸਲਾਈ ਕਢਾਈ ਦੇ ਕੰਮ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਉਹਨਾਂ ਨੂੰ ਕਨਾ ਕੇ ਉੱਥੇ ਭੇਜਿਆ ਜਾਂਦਾ ਪਰ ਉੱਥੇ ਜਾ ਕੇ ਇਹਨਾਂ ਨੂੰ ਫਿਰ ਲੱਖਾਂ ਰੁਪਈਆ ਦੇ ਵਿੱਚ ਵੇਚਿਆ ਜਾਂਦਾ ਹੈ ਪਹਿਲਾਂ ਇੱਥੋਂ ਕਿਹਾ ਜਾਂਦਾ ਹੈ ਕਿ ਤੈਨੂੰ ਮਸਕਟ ਖੜਾਾਂਗੇ ਪਰ ਕਿਤਨਾ ਕਦੇ ਅਰਬ ਕੰਟਰੀਆਂ ਦੇ ਵਿੱਚ ਉਹਨਾਂ ਨੂੰ ਫਸਾ ਲਿਆ ਜਾਂਦਾ ਹੈ ਇਹਦੇ ਬਾਬਤ ਅਸੀਂ ਪਰਸੋਂ ਵੀ ਐਸਐਸਪੀ ਕਪੂਰਥਲਾ ਨੂੰ ਵੀ ਜਿਹੜੀ ਦੂਸਰੀ ਕੁੜੀ ਏ ਇੱਕ ਲਖਣ ਕਲਾਂ ਦੀ ਉਹਨੂੰ ਅਸੀਂ ਉਹਦੀ ਕੰਪਲੀਟ ਉਹਦੇ ਹਸਬੰਦ ਵੱਲੋਂ ਦਵਾਈ ਗਈ ਹੈ ਜਦ ਕਿ ਜਿਹੜਾ ਸੀਗਾ ਇੱਕ ਕੁੜੀ ਹੋਰ ਕਪੂਰਥਲੇ ਦੀ ਹੈ ਉਹਦੇ ਪਰਿਵਾਰ ਨਾਲ ਸਾਡਾ ਸੰਪਰਕ ਚੱਲ ਰਿਹਾ ਇਹ ਜਿਹੜੀਆਂ ਤਿੰਨ ਚਾਰ ਕੁੜੀਆਂ ਸੀਗੀਆਂ ਇਹ ਇੱਕੋ ਬੰਦੇ ਵੱਲੋਂ ਤੇ ਜਿਹੜੀ ਲక్ష్ਮੀ ਨਾ ਦੇ ਜਿਹੜੀ ਇਹਦੀ ਕੁੜੀ ਨੇ ਇਸ ਕੁੜੀ ਨੂੰ ਫਸਾਇਆ ਉਸੇ ਹੀ ਜਿਹੜੀਆਂ ਦੋ ਕੁੜੀਆਂ ਦੂਸਰੀਆਂ ਉਹਨਾਂ ਨੂੰ ਵੀ ਉਸੇ ਨੇ ਫਸਾਇਆ ਅਸੀਂ মিডিਆ ਦੇ ਜ਼ਰੀਏ ਐਸਐਸਪੀ ਕਪੂਰਥਲਾ ਐਸਐਸਪੀ ਹੁਸ਼ਿਆਰਪੁਰ ਦੇ ਜਿਹੜੇ ਆਪਣੇ ਮੁੱਖ ਮੰਤਰੀ ਪੰਜਾਬ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਕਿ ਇਸ ਨੈਕਸਸ ਨੂੰ ਕਿਉਂਕਿ ਜੇ ਅੱਜ ਵੀ ਪੁਲਿਸ ਸਾਡਾ ਸਾਥ ਦੇਵੇ ਜਥੇਬੰਦੀ ਦਾ ਅਸੀਂ ਅੱਜ ਵੀ ਉਹਦੇ ਉਹਦੇ ਘਰ ਦੀ ਤਲਾਸ਼ੀ ਲਈਏ ਤੇ 5 7 10 ਪਾਸਪੋਰਟ ਉਹਦੇ ਘਰੋਂ ਬਕਾਇਦਾ ਮਿਲ ਸਕਦੇ ਆ ਪਰ ਕਿੰਨਾ ਕਿਤੇ ਉਹ ਬੰਦਾ ਆਪਣੇ ਮੂੰਹੋਂ ਕਹਿ ਰਿਹਾ ਕਿ ਮੇਰੇ ਲਿੰਕ ਬਹੁਤ ਚ ਦੂਰ ਤੱਕ ਜੁੜੇ ਹੋਏ ਨੇ ਹੋ ਸਕਦਾ ਕੋਈ ਸਿਆਸੀ ਸ਼ੈਅ ਹੋਵੇ ਉਸ ਦਾ ਕੋਈ ਅਰਾਸੀ ਸਹ ਦੇ ਨਾਲ ਹੀ ਇਹ ਕੰਮ ਚੱਲਦੇ ਨੇ ਜੇ ਉਹ ਇਸ ਇਸ ਸਾਰੇ ਮਸਲੇ ਦੀ ਹੂਕ ਪੜਤਾਲ ਕੀਤੀ ਜਾਵੇ ਤਾਂ ਬਹੁਤ ਸਾਰੇ ਲਿੰਕ ਬਹੁਤ ਸਾਰੇ ਇਹੜੇ ਸਫੇਦ ਪੋਸ਼ ਨੇ ਸਫੇਦ ਕਾਲਰ ਵਾਲੇ ਲੋਕ ਵੀ ਇਸ ਨੈਕਸਸ ਦੇ ਵਿੱਚ ਅਸੀਂ ਮੰਨ ਸਕਦੇ ਹਾਂ ਕਿ ਹੋ ਸਕਦੇ ਨੇ ਜੇ ਇਸ ਇਸ ਚੀਜ਼ ਦੀ ਹੂਕ ਪੜਤਾਲ ਕੀਤੀ ਜਾਵੇ ਇਸ ਭਾਵ ਅਸੀਂ ਪੰਜਾਬ ਕਿਸਾਨ ਯੂਨੀਅਨ ਭਾਗੀ ਵੱਲੋਂ ਐਸਐਸਪੀ ਕਪੂਰਥਲਾ ਨੂੰ ਵੀ ਮਿਲਾਂਗੇ ਜਲਦ ਤੇ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲ ਤੋਂ ਜਲਦ ਕਿਉਂਕਿ ਇੱਕ ਸਾਡੀ ਜਨਾਂ ਦੇ ਵਿੱਚ ਉਹ ਬੰਦਾ ਬੈਠਾ ਹੈ ਕਿ ਨਾਲ ਹੀ ਇੱਕ ਕੂਟਲਾ ਦੇ ਨਾਲ ਹੀ ਕੁਸਰ ਉੱਪਰ ਪਿੰਡ ਪੈਂਦਾ ਹੈ ਉਹ ਕਿਤਨਾ ਕਿਤੇ ਸਾਰਾ ਕੁਝ ਉੱਥੇ ਬੈਠ ਕੇ ਹੀ ਸਾਰਾ ਚਲਾ ਰਿਹਾ ਹੈ ਜਿਹੜਾ ਇਹ ਨੈਕਸਸ ਹੈ ਮਾਫੀਆ ਜਿਹੜਾ ਚਲਾ ਰਿਹਾ ਹੈ ਪਰ ਪਤਾ ਨਹੀਂ ਕਿਹੜੀ ਗੱਲਾਂ ਪੁਲਿਸ ਪ੍ਰਸ਼ਾਸਨ ਜਾਂ ਸਰਕਾਰਾਂ ਇਹ ਸਾਰਾ ਕੁਝ ਦੇਖ ਕੇ ਅਣਦੇਖਾ ਕਰ ਰਹੀਆਂ ਨੇ ਕਿਉਂਕਿ ਦੇਖਿਆ ਜਾ ਰਿਹਾ ਹੈ ਕਿ ਜਾਂ ਤਾਂ ਜਿਆਦਾ ਹੈ ਕਮਜ਼ੋਰ ਇੱਕ ਨੂੰ ਪੁਲਿਸ ਦੇ ਉੱਤੇ ਭੇਜ ਕੇ ਮੁਰਗੇ ਉੱਥੇ ਵੇਚ ਦਿੱਤਾ ਜਾ ਰਿਹਾ ਹੈ ਲਗਾਤਾਰ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ ਕਿਵੇਂ ਸਮਝ ਦਿਓ ਕਿ ਕੀ ਇਹਦਾ ਪੱਕਾ ਹੱਲ ਕੀ ਹੋਣਾ ਚਾਹੀਦਾ ਦੇਖੋ ਜੀ ਜਿਹੜੇ ਇੱਕ ਹੋਰ ਲੱਗੀ ਹੋਈ ਏ ਸਾਡੇ ਨੌਜਵਾਨਾਂ ਦੇ ਵਿੱਚ ਜਿਹੜੀ ਬਾਹਰ ਜਾਣ ਦੀ ਹੋੜ ਏ ਜਿਹੜੇ ਸਬਜ਼ ਬਾਗ ਉਹਨਾਂ ਨੂੰ ਦਿਖਾਏ ਜਾਂਦੇ ਨੇ ਕਿ ਇੱਥੇ ਕੁਝ ਨਹੀਂ ਹੈਗਾ ਪੰਜਾਬ ਦੇ ਵਿੱਚ ਇੱਕ ਨੈਰੇਟਿਵ ਇਸ ਤਰ੍ਹਾਂ ਸਿਰਜਿਆ ਜਾ ਰਿਹਾ ਏ ਏਜੰਸੀਆਂ ਵੱਲੋਂ ਜਾਂ ਘਰਾਣੇ ਕਾਰਪੋਰੇਟ ਘਰਾਣੇ ਵੱਲੋਂ ਕਿ ਇੱਥੇ ਪੰਜਾਬ ਦੇ ਵਿੱਚ ਹੈ ਹੀ ਕੁਝ ਨਹੀਂਗਾ ਜਦਕਿ ਪੰਜਾਬ ਦੇ ਵਿੱਚ ਬਹੁਤ ਸਾਡੀ ਗੁਰੂਆਂ ਪੀਰਾਂ ਦੀ ਜਰਖੇਜ਼ ਧਰਤੀ ਏ ਇੱਥੇ ਬਹੁਤ ਕੋਸ਼ੇ ਜੇ ਬੰਦਾ ਮਿਹਨਤ ਕਰੇ ਮਿਹਨਤ ਕਰੇ ਕਿਉਂਕਿ ਇਹ ਜਿਹੜੀਆਂ ਜ਼ਮੀਨਾਂ ਸਾਡੇ ਕੋ ਖੋਈਆਂ ਜਾ ਰਹੀਆਂ ਜਾਂ ਵੇਚ ਕੇ ਲੋਕ ਜਾ ਰਹੇ ਨੇ ਜਾਂ ਲੋਨ ਲੈ ਕੇ ਜਾ ਰਹੇ ਨੇ ਕਿੰਨਾ ਕਿਤੇ ਉਹ ਸਬਜ਼ਿਬਾਗ ਉਹਨਾਂ ਨੂੰ ਦਿਖਾਈ ਜਾਂਦੇ ਨੇ ਸੋ ਇੰਨਾ ਹੀ ਸਬਜ਼ਿਬਾਗਾਂ ਦੇ ਵਿੱਚ ਸਾਡੀ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਾ ਫਸਿਆ ਜਾਵੇ ਖਾਸ ਕਰ ਮੇਰੇ ਸਾਰੇ ਮਾਪਿਆਂ ਨੂੰ ਤੁਹਾਡੇ ਮੀਡੀਆ ਜਰੀਏ ਬੇਨਤੀ ਹੈ ਕਿ ਆਪਣੀਆਂ ਖਵਾਰੀਆਂ ਕੁੜੀਆਂ ਨੂੰ ਜਾਂ ਨਾ ਭੇਜੋ ਕਿਉਂਕਿ ਅਸੀਂ ਡੇਲੀ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਜਰੀਏ ਦੇਖਦੇ ਹਾਂ ਕਿ ਉੱਥੇ ਹਾਲਾਤ ਕੁਛ ਨਹੀਂ ਚਾਹੇ ਕੰਟਰੀਆਂ ਵੱਡੀਆਂ ਹੋਣ ਚਾਹੇ ਸ਼ੁਰੂਗੀਆਂ ਹੋਣ ਇਹਨਾਂ ਚੀਜ਼ਾਂ ਦੇ ਬਾਬਤ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਮੀਡੀਆ ਦੇ ਥਰੂ ਅਸੀਂ ਜਾਗਰੂਕ ਕਰਨਾ ਚਾਹੁੰਦੇ ਆ ਕਿ ਆਪਣੀਆਂ ਬੇਟੀਆਂ ਨੂੰ ਨਾ ਉੱਥੇ ਭੇਜੋ ਕਿਉਂਕਿ ਕਿਤਨਾ ਕਿਤੇ ਦੇ ਵਫਾਰ ਦੇ ਧੰਦੇਵਾਲ ਉਹਨਾਂ ਨੂੰ ਸਿੱਟਿਆ ਜਾਂਦਾ ਹੈ ਉੱਥੇ ਜਾ ਕੇ ਤੇ ਲੱਖਾਂ ਰੁਪਈਆ ਦੇ ਹੰਦੇ ਵਿੱਚ ਉਹਨਾਂ ਨੂੰ ਵੇਚਿਆ ਜਾਂਦਾ